ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਅਮਰਰਾਜ ਸਿੰਘ।
ਕਿੱਥੋਂ ਆਏ ਹੋ?
ਮੈਂ ਜੀ ਅੰਮ੍ਰਿਤਸਰ ਉੱਧਰੋਂ ਆਇਆ, ਆਪਣੇ ਸਪਰਿੰਗਡੇਲ ਸਕੂਲ ਲਾਗਿਓਂ।
ਹਾਂਜੀ, ਅੱਜ ਬਾਬਾ ਨਾਨਕ ਦਾ ਪ੍ਰਕਾਸ਼ ਪੁਰਬ ਸੀ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀ, ਤੁਸੀਂ ਪਹੁੰਚੇ ਹੋ, ਕਿਵੇਂ ਦਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਬਾਣੀ ਦਾ ਪ੍ਰਵਾਹ ਚੱਲਦਾ ਔਰ ਅਲੌਕਿਕ ਨਜ਼ਾਰਾ ਸੀ?
ਬਸ ਬਾਬਾ ਜੀ, ਮਨ ਨੂੰ ਬੜੀ ਸ਼ਾਂਤੀ ਮਿਲੀ। ਨਜ਼ਾਰਾ ਬਹੁਤ ਹੀ ਅਲੌਕਿਕ ਸੀਗਾ ਤੇ ਆਤਿਸ਼ਬਾਜ਼ੀ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਤੇ ਸਰਬੱਤ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੱਲ੍ਹ ਦੀ ਰੁਝੇਵੇਂ ਭਰੀ ਜ਼ਿੰਦਗੀ ਟਾਈਮ ਕੱਢਣਾ ਔਖਾ ਹੁੰਦਾ, ਕਿਉਂਕਿ ਚਾਹੀਦਾ ਨਾ ਕਿ ਆਪਣੇ ਇਸ ਤਰ੍ਹਾਂ ਜਿਹੜੇ ਗੁਰਪੁਰਬ ਮਨਾਏ ਜਾਂਦੇ ਨੇ, ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰਨੀ ਚਾਹੀਦੀ ਤਾਂ ਜੋ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਮਿਲ ਸਕੇ।
ਹਾਂਜੀ ਬਾਬਾ ਜੀ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਰੁਝੇਵਿਆਂ ਵਿੱਚ ਸਾਨੂੰ ਟਾਈਮ ਕੱਢਣਾ ਚਾਹੀਦਾ ਵਾ, ਇੱਥੇ ਆ ਕੇ ਆਪਣੇ ਮਨ ਨੂੰ ਸ਼ਾਂਤੀ ਦੇਣੀ ਚਾਹੀਦੀ ਆ। ਸਾਨੂੰ ਬਹਿ ਕੇ ਸੋਚਣਾ ਚਾਹੀਦਾ ਆਪਾਂ ਸਹੀ ਕਰ ਰਹੇ ਹਾਂ, ਗਲਤ ਕਰ ਰਹੇ ਹਾਂ, ਲਾਈਫ 'ਚ ਕਿਵੇਂ ਅੱਗੇ ਵਧਣਾ, ਗੁਰੂ ਦੀ ਹਾਜ਼ਰੀ 'ਚ ਮਨ ਨੂੰ ਅੱਗੇ ਨਿਵਾਉਣਾ ਜ਼ਰੂਰੀ ਹੈ ਆਪਣੇ ਵਾਸਤੇ।
ਨਵੀਂ ਜਨਰੇਸ਼ਨ ਨੂੰ ਤਾਂ ਇਤਿਹਾਸ ਬਾਰੇ ਜਾਣਕਾਰੀ ਚਾਹੀਦੀ ਹੈ।
ਹਾਂਜੀ ਬਾਬਾ ਜੀ, ਨਵੀਂ ਜਨਰੇਸ਼ਨ ਜਿਹੜੀ ਆ ਉਹ ਵੈਸਟਰਨਾਈਜੇਸ਼ਨ ਵੱਲ ਜ਼ਿਆਦਾ ਜਾ ਰਹੀ ਆ। ਸਾਨੂੰ ਚਾਹੀਦਾ ਕਿ ਆਪਾਂ ਆਪਣੇ ਪਾਸਟ ਨਾਲ ਜੁੜੀਏ, ਟ੍ਰੈਡੀਸ਼ਨਸ ਨੂੰ ਵੀ ਨਾਲ ਆਪਣੇ ਤੋਰ ਕੇ ਰੱਖੀਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਿੱਟੂ ਸਿੰਘ ਹੈ ਜੀ। ਮੈਂ ਪਟਿਆਲੇ ਤੋਂ ਆਇਆ ਜੀ। ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਗੁਰਪੁਰਬ ਤੇ ਜੀ। ਬਹੁਤ ਸੋਹਣੀ ਆਤਿਸ਼ਬਾਜ਼ੀ, ਇਹੋ ਜਿਹਾ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਜੀ। ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਜੀ ਨੇ ਬਹੁਤ ਕੁਝ ਸਿੱਖਿਆਵਾਂ ਸਾਨੂੰ ਸਿਖਾਈਆਂ ਸੀ, ਅੱਜ ਕੱਲ੍ਹ ਤੁਰਨਾ ਚਾਹੀਦਾ ਉਹਨਾਂ ਦੇ ਨਾਲ।
ਹਾਂਜੀ, ਬਿਲਕੁਲ ਜੀ, ਜੋ ਬਾਬਾ ਨਾਨਕ ਦੇਵ ਜੀ ਨੇ ਆਪਣੀਆਂ ਸਿੱਖਿਆਵਾਂ ਦਿੱਤੀਆਂ ਸੀ, ਉਹਨਾਂ ਤੇ ਸਾਧ ਸੰਗਤ ਨੂੰ ਜ਼ਰੂਰ ਚੱਲਣਾ ਚਾਹੀਦਾ ਹੈ। ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲ ਕੇ ਅਮਲ ਕਰਕੇ ਜੀਵਨ ਨੂੰ ਸਫਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਮੇਰਾ ਨਾਮ ਜੀਵਨ ਸਿੰਘ ਜੀ।
ਹਾਂਜੀ, कहाँ से ਆਏ, ਕਿੱਥੋਂ ਆਏ ਹੋ?
ਮੈਂ ਇੱਥੋਂ ਅੰਮ੍ਰਿਤਸਰ ਤੋਂ, ਸੁਲਤਾਨਪੁਰ ਤੋਂ।
ਅੱਛਾ ਜੀ, ਅੱਜ ਬਾਬਾ ਨਾਨਕ ਦਾ ਪ੍ਰਕਾਸ਼ ਪੁਰਬ ਹੈ ਔਰ ਤੁਸੀਂ ਇੱਥੇ ਆ ਕੇ ਨਤਮਸਤਕ ਹੋਏ ਹੋ, ਕਿਵੇਂ ਦਾ ਮਨ ਨੂੰ ਸਕੂਨ ਮਿਲਿਆ, ਆਤਿਸ਼ਬਾਜ਼ੀ ਹੋਈ ਹੈ?
ਮਨ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਆਈਦਾ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਤਿਉਹਾਰ ਤੇ ਜਦੋਂ ਸਾਰੀ ਖੁਸ਼ੀ ਹੁੰਦੀ, ਜਦੋਂ ਗੁਰੂ ਮਹਾਰਾਜ ਕਿਸੇ ਦਾ ਪ੍ਰਕਾਸ਼ ਦਿਵਸ ਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਦੁਕਾਨ ਸੰਸਥਾਨ ਤੇ ਪਹੁੰਚ ਕੇ।
ਕੀ ਲੱਗਦਾ ਕਿ ਇਸ ਤਰ੍ਹਾਂ ਗੁਰਪੁਰਬਾਂ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਵੇ?
ਬੱਚਿਆਂ ਨਾਲ ਲੈ ਕੇ ਆਉਣਾ, ਕਿਉਂਕਿ ਉਹਨਾਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ, ਵੱਧ ਤੋਂ ਵੱਧ ਜਾਣਕਾਰੀ ਹੋਵੇ, ਉਸ ਇਹ ਮਾਰਗ ਤੇ ਚੱਲ ਸਕਣ, ਸਿੱਖੀ ਮਾਰਗ ਤੇ ਚੱਲ ਸਕਣ। ਬਿਲਕੁਲ ਜੀ। ਚੰਗਾ ਰਸਤਾ ਬਣਾਉਣ, ਚੰਗੇ ਪਾਸੇ ਚੱਲਣ, ਕਿਉਂਕਿ ਸਾਡਾ ਜੋ ਦੇਸ਼ ਹੈ ਉਹ ਨਸ਼ਿਆਂ ਦੇ ਗਰਕ ਹੋ ਗਿਆ। ਅਸੀਂ ਹੁਣ ਇਸ ਪਾਸੇ ਤੋਰਾਂਗੇ ਤੇ ਤੇ ਉਹ ਗਾਂਹ ਨੂੰ ਜ਼ਿੰਦਗੀ ਸਫਲ ਹੋਏਗੀ।
ਬਾਬਾ ਨਾਨਕ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ, ਵੀ ਕਰੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹਾਂਜੀ।
ਕਿੰਨਾ ਕੁ ਅੱਜ ਮਨ ਨੂੰ ਸਕੂਨ ਮਿਲਿਆ, ਕਿਉਂਕਿ ਆਤਿਸ਼ਬਾਜ਼ੀ ਹੋਈ, ਅੰਦਰ ਬਾਣੀ ਦਾ ਪ੍ਰਵਾਹ ਵੀ ਚੱਲ ਰਿਹਾ, ਤੁਸੀਂ ਸਰਵਣ ਵੀ ਕੀਤੀ ਹੈ।
ਹਾਂਜੀ, ਸਮਝ ਕੇ ਬੜਾ ਮਨ ਖੁਸ਼ ਹੁੰਦਾ ਹੈ। ਇਹ ਸਭ ਤੋਂ ਵੱਡਾ ਇਹ ਦਰ ਇਹੋ ਹੀ ਹੈ। ਲਿਖਿਆ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਇਸ ਤੋਂ ਵੱਡਾ ਕੋਈ ਦਰ ਜਿੱਥੇ ਆ ਕੇ ਪੂਰੀ ਸ਼ਾਂਤੀ ਮਿਲ ਸਕੇ। ਇਸ ਕਰਕੇ ਪੂਰਾ ਵਰਲਡ, ਪੂਰਾ ਦੇਸ਼ ਇੱਥੇ ਆ ਕੇ ਸਿਰ ਝੁਕਾਉਂਦਾ ਮਾਲਕ ਦੇ।